ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ backyard ਦੇ ਵਿੱਚ ਸਬਜ਼ੀਆਂ, ਜਿਵੇਂ ਇਹ ਧਨੀਆ ਪੱਕ ਗਿਆ, ਮੇਥੀ ਪੱਕ ਗਈ, ਇਹ ਆਪਣਾ ਕੱਟਤੀਆਂ ਤੇ ਉਸ ਤੋਂ ਬਾਅਦ ਹੁਣ ਕੱਟਣ ਤੋਂ ਬਾਅਦ ਇਹ ਪੱਟਤੀਆਂ ਤੇ ਪੱਟਣ ਤੋਂ ਬਾਅਦ ਫਿਰ ਇੱਥੇ ਨਵੀਂ ਸਬਜ਼ੀ, ਸੀਜ਼ਨ ਜਿਵੇਂ ਚੇਂਜ ਹੁੰਦਾ ਫਿਰ ਸੀਜ਼ਨ ਆਫ ਤੇ ਜਿਵੇਂ ਆਪਾਂ ਪਹਿਲਾਂ ਇਹ ਧਨੀਏ ਤੇ ਬੀਜ ਆ ਗਿਆ, ਇਹਨੂੰ ਕੱਟ ਲਿਆ, ਕੱਟ ਕੇ ਫਿਰ ਇਹ ਸੁਕਾ ਲੈਣਾ, ਸੁਕਾ ਕੇ ਫਿਰ ਇਹ ਬਹੁਤ ਸਾਰੇ ਕੰਮ ਆਉਂਦਾ, ਇਹਨੂੰ ਮਤਲਬ ਕਿ ਸਟੋਰ ਕਰ ਲੈਣਾ। ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਜਿਹੜੇ ਪੰਜਾਬੀ ਬੱਚੇ ਹੁੰਦੇ ਨੇ ਉਹ ਬਹੁਤ ਮਿਹਨਤੀ ਹੁੰਦੇ ਨੇ ਤੇ ਆਪਣੇ ਪੇਰੈਂਟਸ ਦਾ ਵੀ ਉਹ ਬਹੁਤ ਖਿਆਲ ਰੱਖਦੇ ਨੇ, ਹੈਲਪ ਕਰਦੇ ਨੇ ਸਾਰੇ ਕੰਮਾਂ 'ਚ। ਜਿਵੇਂ ਮੈਂ ਤੁਹਾਨੂੰ ਦਿਖਾਉਂਦੀ ਹੁੰਦੀ ਹਾਂ, ਵੀਰ ਜੀ ਤਾਂ ਕੰਮ ਕਰਦੇ ਹੀ ਹੁੰਦੇ ਨੇ, ਹਨਾ। ਇਹ ਅੱਜ ਬੇਟਾ ਆਏ ਹੋਏ ਆ, ਉਹ ਵੀ ਕੰਮ ਕਰ ਰਹੇ ਨੇ। ਤੇ ਜਦੋਂ ਉਸ ਤਰ੍ਹਾਂ ਜਾਣੀ ਹੱਥ ਵਟਾਇਆ ਜਾਂਦਾ, ਕੰਮ ਦੇ ਵਿੱਚ ਹੈਲਪ ਹੋ ਜਾਂਦੀ ਹੈ, ਫਿਰ ਤਾਂ ਹੀ ਜਾਣੀ ਕੰਮ ਦੇ ਵਿੱਚ ਗਰੋ ਹੁੰਦਾ, ਅੱਗੇ ਵਧਿਆ ਜਾਂਦਾ। ਆਪਣੇ ਜਿਹੜੇ ਪੰਜਾਬੀ ਨੇ ਤਾਂ ਹੀ ਬਾਹਰਲੇ ਦੇਸ਼ਾਂ 'ਚ ਛਾ ਜਾਂਦੇ ਨੇ, ਕਿਉਂਕਿ ਇਹ ਮਿਹਨਤ ਬਹੁਤ ਕਰਦੇ ਨੇ। ਤੇ ਫਿਰ ਜਿਹੜਾ ਫਲ ਹੈ ਜੀ, ਇਹ ਵੀ ਮਿਹਨਤ ਨੂੰ ਹੀ ਲੱਗਦਾ। ਕਹਿੰਦਾ ਮੀਂਹ ਕਿਸੇ ਵੀ ਟਾਈਮ ਆ ਜਾਂਦਾ। ਬਾਕੀ ਦੇਖੋ ਬੱਦਲ ਤਾਂ ਕਾਫੀ ਹੈ, ਲੰਘ ਵੀ ਜਾਂਦਾ ਹਵਾ ਨਾਲ, ਆ ਵੀ ਜਾਂਦਾ। ਫਿਰ ਇਹ ਬੀਜ ਹੁਣੀ ਬੀਜ ਦੋਗੇ ਇੱਕ?
ਨਹੀਂ, ਬੇਲਾਂ ਲਾਉਣੀਆਂ ਹਾਲੇ ਖੈਰ ਦਸ ਪੰਦਰਾਂ ਕੁ ਦਿਨ।
ਅੱਛਾ,
ਹਾਂਜੀ।
ਅਰਬੀ ਦੀ ਸਬਜ਼ੀਆਂ ਦੇ ਬੀਜ ਨੇ, ਜਿਵੇਂ ਕਰੇਲੇ ਦਾ ਹੋ ਗਿਆ ਹਨਾ, ਤੇ ਇਹ ਬੀਨਸ ਹੋ ਗਏ, ਲਾਲ ਮਿਰਚ ਹੋ ਗਈ ਨਾ, ਸੌਰੀ ਗਾਜਰ ਹੈ, ਗਾਜਰ ਹੋ ਗਈ।
ਲਾਲ ਮਿਰਚਾਂ, ਲਾਲ ਗਾਜਰ ਗਾਜਰ ਗਾਜਰ
ਫਿਰ ਇਹ ਗਾਜਰ ਤੁਸੀਂ ਇੱਥੇ ਬੀਜੋਗੇ?
ਆ ਲਾਉਂਗੇ ਗਾਹਾਂ ਸੀਜ਼ਨ ਤੇ, ਆ ਸਿਆਲ ਨੂੰ ਲੱਗਦੀਆਂ ਹੁੰਦੀਆਂ ਇਹ।
ਨਹੀਂ, ਉਹ ਤਾਂ ਜਿਹੜੀ ਕੰਪਨੀ ਚੋਂ ਵੀ ਉਹ ਹੋ ਜਾਂਦੀ ਹੈ।
ਹੋ ਜਾਂਦੀ ਹੈ। ਇਹ ਗਾਜਰ ਵਧੀਆ ਆਪਣੀ ਇੰਡੀਆ ਦੀ ਗਾਜਰ। ਹਾਂਜੀ
ਉਹ ਹੋ ਐ ਔਰੇਂਜ ਜੇ ਟਾਈਪ ਹੈ ਨਾ, ਇਹ ਰੈੱਡ ਰੈੱਡ ਜੀਆਂ ਹੋਣਗੀਆਂ।
ਹਾਂਜੀ ਹਾਂਜੀ ਉਹਦਾ ਹਾਂਜੀ, ਇਹ ਆਪਣੀ ਗਾਜਰ ਦਾ ਕਲਰ ਵੀ ਸਹੀ, ਪਰ ਖਾਣ ਨੂੰ ਸਹੀ। ਆਪਣੀ ਗਾਜਰ ਪੋਲੀ ਹੁੰਦੀ ਹੈ, ਉਹ ਗਾਜਰ ਥੋੜ੍ਹੀ ਹਾਰਡ ਆ।
ਹੂੰ ਹੂੰ ਆਪਾਂ ਕੁਛ ਅੰਦਰ ਲਿਆਏ, ਇਹ ਸਬਜ਼ੀ 'ਚ ਪਾਵਾਂਗੇ। ਤੇ ਬਾਹਰ ਮੰਜਾ ਵੀ ਡਾਹਿਆ ਹੋਇਆ, ਕੁਰਸੀ ਵੀ ਰੱਖੀ ਹੋਈ ਹੈ ਹਨਾ, ਜਿਵੇਂ ਆਪਾਂ ਬਾਹਰ ਬੈਠ ਕੇ ਸਬਜ਼ੀਆਂ ਕੱਟ ਸਕਦੇ ਹਾਂ। ਤੇ ਇਹ ਥੋੜੇ ਜਿਹੇ ਭਾਂਡੇ ਪਏ ਨੇ, ਇਹਨਾਂ ਨੂੰ ਵੀ ਹੱਥ ਫੇਰ ਦਿੰਦੇ ਆ। ਫਿਰ ਇਸ ਤਰ੍ਹਾਂ ਹੁੰਦਾ ਵੀ ਭਾਂਡੇ ਪਏ ਸੁੱਕ ਜਾਂਦੇ ਨੇ ਸਾਫ਼ ਕਰਨ ਵਾਲੇ। ਵੈਸੇ ਤਾਂ ਚਲੋ ਕੋਈ ਗੱਲ ਨਹੀਂ, ਗਰਮ ਪਾਣੀ ਆ ਜਾਂਦਾ, ਗਰਮ ਪਾਣੀ ਨਾਲ ਛੇਤੀ ਸਾਫ਼ ਹੋ ਜਾਂਦੇ ਨੇ।
ਅੱਜ ਅਸੀਂ ਸ਼ਿਮਲੇ ਮਿਰਚਾਂ ਦੀ ਸਬਜ਼ੀ ਵੀ ਬਣਾਉਣੀ ਹੈ, ਦੱਸ ਦੀ।
ਹਾਂਜੀ, ਹੁਣ ਆਪਾਂ ਬਾਹਰ ਬਹਿ ਕੇ ਕੱਟਾਂਗੇ ਜੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੀ ਸਬਜ਼ੀ ਬਣਾਵਾਂਗੇ। ਵੈਸੇ ਤਾਂ ਇੱਥੇ ਖੜ ਕੇ ਵੀ ਕੱਟੀ ਜਾਂਦੀ ਹੈ, ਚਲੋ ਬੈਠ ਕੇ ਨਾਲੇ ਥੋੜਾ ਜਿਹਾ ਆਰਾਮ ਜਿਹਾ ਹੋ ਜਾਂਦਾ, ਨਾਲੇ ਕੰਮ ਵੀ ਹੋ ਜਾਂਦਾ। ਸਾਰਾ ਦਿਨ ਖੜ ਕੇ ਵੀ ਲੱਤਾਂ ਗੋਡੇ ਥੱਕ ਜਾਂਦੇ ਨੇ ਜੀ। ਚਾਹ ਦਾ ਕੋਈ ਟਾਈਮ ਨਹੀਂ ਹੈਗਾ, ਕਿਸੇ ਟਾਈਮ ਮਰਜ਼ੀ ਆਪਾਂ ਬਣਾਓ ਪੀਓ। ਫਿਰ ਇਹ ਸਾਰੇ ਜਿਹੜੇ ਕੱਪ ਨੇ ਇਹ ਚਾਹ ਦੇ ਨੇ ਜੀ। ਚਾਹ ਨਾਲ ਕੁਛ ਨਾਸ਼ਤਾ ਜਿਹਾ ਹੋ ਜਾਂਦਾ, ਕੋਈ ਬਿਸਕੁਟ ਪਕੌੜੀਆਂ। ਹੁਣ ਆਪਾਂ ਚੱਲਦੇ ਹਾਂ ਬਾਹਰ ਸ਼ਿਮਲਾ ਮਿਰਚ ਲੈ ਕੇ। ਇੱਥੇ ਆਪਾਂ ਇੱਥੇ ਅੰਦਰ ਹੀ ਰੱਖ ਦਿੰਦੇ ਹਾਂ। ਇਹ ਆਪਾਂ ਧਨੀਆ ਸਵਾਰ ਲਾਂਗੇ ਬਾਹਰ, ਤੇ ਇਹ ਸ਼ਿਮਲਾ ਮਿਰਚ ਇਹ ਆਪਾਂ ਬਾਹਰ ਲੈ ਜਾਂਦੇ ਹਾਂ। ਆਪਾਂ ਐਂ ਕਰਦੇ ਹਾਂ ਜੀ, ਆਹ ਵੀ ਉੱਥੇ ਲੈ ਜਾਂਦੇ ਹਾਂ ਸਬਜ਼ੀ ਕੱਟਣ ਵਾਲਾ। ਇਹਦੇ ਤੇ ਬਹੁਤ ਛੇਤੀ ਕੱਟੀ ਜਾਂਦੀ ਹੈ। ਜਿਹੜਾ ਚਾਕੂ ਹੈ ਉਹ ਬਹੁਤ ਤਿੱਖਾ ਹੈ ਤੇ ਬਹੁਤ ਛੇਤੀ ਕੱਟ ਦਿੰਦਾ। ਇਹ ਵੀ ਆਪਾਂ ਬਾਹਰ ਲੈ ਜਾਂਗੇ ਕੱਟਣ ਵਾਸਤੇ ਸਬਜ਼ੀਆਂ। ਇਹਨੂੰ ਕਿਸੇ ਉਹਦੇ 'ਚ ਇਹਦੇ 'ਚ ਹੀ ਪਾ ਲਾਂਗੇ ਜਿਹਦੇ ਵਿੱਚ ਪਾਈਆਂ ਹੋਈਆਂ ਨੇ। ਪਹਿਲਾਂ ਆਪਾਂ ਕੱਟਦੇ ਹਾਂ ਜੀ ਸ਼ਿਮਲਾ ਮਿਰਚ। ਇਹ ਜਿਹੜੇ ਐਕਸਟਰਾ ਕੰਮ ਹੁੰਦੇ ਨੇ ਗਡਾਈ ਗਡੂਈ ਦੇ, ਵੀਰ ਜੀ ਨੂੰ ਜਦੋਂ ਛੁੱਟੀ ਹੁੰਦੀ ਹੈ ਜਾਂ ਫਿਰ ਕੰਮ ਤੋਂ ਆ ਕੇ ਫਿਰ ਕਰਦੇ ਨੇ।
ਹਾਂਜੀ, ਵੀਰ ਜੀ ਨੂੰ ਤੁਸੀਂ ਵੀਡੀਓ 'ਚ ਮਿਲਦੇ ਰਹਿੰਦੇ ਹੋ, ਉਹ ਉਹਨਾਂ ਦੇ ਬੇਟੇ ਨੇ ਤੇ ਟਰੱਕ 'ਤੇ ਹੁੰਦੇ ਨੇ। ਜਿਵੇਂ ਹੁਣ ਉਹਨਾਂ ਦਾ ਟਰੱਕ ਲੋਡ ਹੋ ਰਿਹਾ ਤੇ ਫਿਰ ਉਹ ਆਪਣੇ ਪਾਪਾ ਨਾਲ ਹੈਲਪ ਕਰਦੇ ਨੇ। ਪਹਿਲਾਂ ਜਾਣੀ ਇਹ ਗੁਡਾਈ ਕੀਤੀ ਹੈ, ਇੱਥੋਂ ਧਨੀਆ ਮੇਥੀ ਵੱਢੀ ਹੈ, ਸੁਕਾਈ ਹੈ। ਫਿਰ ਉਸ ਤੋਂ ਬਾਅਦ ਬੱਦਲ ਆ ਗਿਆ ਸੀ, ਮੀਂਹ ਆ ਗਿਆ ਸੀ ਤੇ ਹੁਣ ਫਿਰ ਧੁੱਪ ਨਿਕਲ ਆਈ। ਹੁਣ ਆਪਣਾ ਜਿਹੜੇ ਗੰਨੇ ਨੇ, ਗੰਨਿਆਂ ਨੂੰ ਪੱਟਿਆ, ਪੱਟ ਕੇ ਛਿੱਲੇ ਹੈ। ਜਣੀ ਕੱਲੇ ਕੱਲੇ ਗੰਨੇ ਨੂੰ ਤਾਂ ਸਾਡੇ ਵੀ ਗੰਨਾ ਹੀ ਕਹਿੰਦੇ ਨੇ, ਜਣੀ ਜਿਹੜਾ ਬਹੁਤ ਸਾਰਾ ਖੇਤ ਹੁੰਦਾ ਗੰਨਿਆਂ ਦਾ ਉਹਨੂੰ ਇੱਖ ਕਹਿੰਦੇ ਨੇ।
ਇੱਕ
ਇੱਖ, ਹਾਂਜੀ।
ਉਹੀ ਤਾਂ ਫਰਕ ਆ ਜਾਂਦਾ।
ਮਾਝਾ, ਦੁਆਬਾ, ਪੁਆਧੀ, ਪੁਆਧੀ ਦਾ ਟੱਚ ਆ ਜਾਂਦਾ ਸਾਡੇ। ਕੋਈ ਮਸ਼ੀਨ ਹੈ ਇੱਧਰ ਕਾ ਆਪਣੇ ਵਾਂਗੂ ਕਲਾੜੀ ਹੈ? ਕਲਾੜੀ ਤਾਂ ਕੀ ਹੋਣੀ?
ਇੱਕ ਕੁਲਹਾੜੀ ਹੈਗੀ, ਯਾਰ ਦੋਸਤ ਕੋਲ ਆ, ਉਹਨਾਂ ਨੇ ਉੱਥੇ ਰੱਖੀ ਸੀ ਫਿਰ।
ਅੱਛਾ।
ਉੱਤੇ ਉਹ ਲੰਗਰ ਲਾਉਂਦੇ ਨੇ ਗੁਰੂ ਘਰ।
ਅੱਛਾ ਅੱਛਾ।
ਉੱਤੇ ਕੱਢ ਲੈਣੀ ਜਾ ਕੇ।
ਅੱਛਾ। ਥੋੜੀ ਜਿਹੀ ਜਗ੍ਹਾ 'ਚ ਸੋਹਣੇ ਹੋ ਜਾਣੇ ਨੇ, ਕੋਈ ਜ਼ਿਆਦਾ ਜਗ੍ਹਾ 'ਚ ਵੀ ਨਹੀਂ ਲਾਏ ਹੋਏ, ਵਧੀਆ ਹੋਏ ਹੋਏ ਨੇ, ਸੰਘਣੇ ਸੰਘਣੇ। ਇਹ ਅੱਛਾ, ਇਹਦਾ ਡਸਟਬਿਨ ਆ ਗਿਆ। ਆ ਕਿੰਨਾ ਮੋਟਾ, ਇਹਦਾ ਖੇਤ ਨਾਲੋਂ ਵੀ ਜ਼ਿਆਦਾ ਉਹ ਹੈ, ਬਹੁਤ ਰਸ ਹੋਣਾ ਇਹਦੇ 'ਚ। ਆ ਇੱਧਰ ਇਹ ਪੇਠੇ ਰੱਖੇ ਹੋਏ ਨੇ ਬੀਜ ਕੱਢਣ ਵਾਸਤੇ, ਫਿਰ ਇਹੀ ਬੀਜ ਬੀਜਿਆ ਜਾਂਦਾ। ਕੋਈ ਕੱਦੂ ਵੀ ਕਹਿ ਦਿੰਦਾ ਇਹਨਾਂ ਨੂੰ, ਕੋਈ ਪੇਠੇ ਕਹਿ ਦਿੰਦਾ।
ਇਹ ਵੀ ਇੱਧਰ ਪੌਦ ਤਿਆਰ ਹੋ ਰਹੀ ਹੈ। ਇਹ ਮਿੱਟੀ ਇੰਨੀ ਕਾਲੀ ਹੈ ਕਿ ਇਹਦੇ ਵਿੱਚ ਕੋਈ ਜਿਸਮ ਪਾਇਆ ਹੋਇਆ?
ਉਹ ਭਾਈ ਆ ਦੂਜੀ ਢੇਰ ਪਾਇਆ ਹੋਇਆ।
ਅੱਛਾ। ਹਮ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ ਕੋਈ ਹੋਰ ਕੰਮ ਲੈ ਕੇ। ਮਹਾਰਾਜ ਸਭ ਦਾ ਭਲਾ ਕਰਨ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਰਿਸ਼ ਹੋ ਕੇ ਹਟੀ ਹੈ ਜੀ, ਇਹ ਸਫਾਈ ਵਾਲੀਆਂ ਮਸ਼ੀਨਾਂ ਆ ਗਈਆਂ, ਜਿਹੜਾ ਰੌਲਾ ਜਿਹਾ ਸੁਣ ਰਿਹਾ।